ਇੱਕ ਗੱਲ ਹੋਰ ਜੇ ਨਾਲੇ।
ਹੂੰ।
ਡੈਡੀ ਜੀ ਨਾ ਬੜੀ ਵਗਬੀ ਆ, ਲਾਗੇ ਬੰਨੇ ਸਾਰੇ ਪਿੰਡਾਂ 'ਚ ਜਾਣ ਪਛਾਣ ਵਾ ਉਹਨਾਂ ਦੀ, ਤੇ ਕੋਈ ਨਹੀਂ ਆਪੇ ਕਿਤੇ ਪਤਾ ਕਰਕੇ ਨਾ ਤੇ ਤੁਹਾਨੂੰ ਲਵਾ ਦੇਣਗੇ।
ਉਹ ਯਾਰ, ਉਹ ਤੇ ਲਵਾ ਦੇਣਗੇ।
ਸੁਣਾ।
ਚਲੋ ਇਹ ਆ ਵੀ ਕਦੇ ਨਾ ਕਦੇ ਤੇ ਦੱਸਣਾ ਹੀ ਆ ਹਨਾ। ਕੱਲ ਨੂੰ ਐਵੇਂ ਲੜਾਈਆਂ ਹੋਣਗੀਆਂ ਘਰ 'ਚ, ਦੋਵੇਂ ਭਰਾ ਲੜੋਗੇ, ਫਿਰ ਵੀ ਨਹੀਂ ਚੰਗੇ ਲੱਗਦੇ। ਇਹ ਤੋਂ ਚੰਗਾ ਵਾ ਵੀ ਟਾਈਮ ਨਾਲ ਬੰਦਾ ਕਰ ਲਏ ਤੇ ਉਹ ਵਧੀਆ ਗੱਲ।
ਉਹ ਆਹੋ, ਉਹ ਤੇ ਗੱਲ ਠੀਕ ਵਾ, ਪਰ ਜਦੋਂ ਕਿਤੇ ਹਿਸਾਬ ਅੱਡ ਅੱਡ ਹੋਇਆ ਨਾ ਸਾਡਾ, ਤੇ ਲੋਕਾਂ ਨੂੰ ਵੀ ਪਤਾ ਲੱਗਣਾ ਵਾ। ਮੇਰਾ ਇਹ ਇਰਾਦਾ ਸੀਗਾ ਵੀ ਚੱਲ ਅਸੀਂ ਰਹਿੰਦੇ ਇਕੱਠੇ ਭਾਵੇਂ।
ਅੱਛਾ।
ਤੇ ਹਿਸਾਬ ਜਿਹੜਾ ਉਹ ਵੱਖ ਵੱਖ ਕਰ ਲੈਂਦੇ।
ਵੇਖ ਜੋਬਨ, ਉਹਦੇ ਵਿਆਹ ਨੂੰ ਅਜੇ ਥੋੜਾ ਚਿਰ ਹੀ ਤਾਂ ਹੋਇਆ ਵਾ।
ਹੂੰ ਹੂੰ।
ਤੇ ਜੇ ਉਹਦੇ ਨਾਲ ਇਹ ਕੰਮ ਕਰਤਾ ਤਾਂ ਉਹਨੇ ਆਖਣਾ ਵੀ ਅਜੇ ਵਿਆਹ ਨੂੰ ਕਿਹੜੇ ਦਿਨ ਹੋਏ ਆ। ਤੇ ਮੇਰਾ ਇਰਾਦਾ ਵਾ ਵੀ ਵੱਖ ਵੱਖ ਕਰ ਲਈਏ ਹਿਸਾਬ ਕਿਤਾਬ।
ਅੱਛਾ।
ਵੀ ਜਿੰਨੀ ਉਹਦੀ ਆਮਦਨ ਆਉਂਦੀ ਆ ਪੈਲੀ ਦੀ, ਤੇ ਲਵਲੀ ਨੂੰ ਪਤਾ ਹੋਏ ਵੀ 6 ਕਿੱਲਿਆਂ ਚੋਂ ਕੀ ਬਚਣ ਡਿਆ ਵਾ, ਤੇ ਮੈਨੂੰ ਵੀ ਪਤਾ ਹੋਏ।